ਪਿੰਡ ਆ ਜਿਹੜਾ ਸਟੈਚੂ ਹੈ ਮਹਾਤਮਾ ਬੁੱਧ ਦਾ। ਬਹੁਤ ਜਿਹੜੇ ਸੈਲਾਨੀ ਹੈ ਇਹਨੂੰ ਦੇਖਣ ਲਈ ਪਹੁੰਚਦੇ ਆ। ਬੜੀ ਉਚਾਈ ਤੇ ਹੈ। ਸਪਿਤੀ ਵੈਲੀ ਦਾ ਇੱਕ ਛੋਟਾ ਜਿਹਾ ਪਿੰਡ ਹੈ Langza, ਤੇ ਇਸ ਤੋਂ ਅੱਗੇ ਹੈ ਕੋਮਿਕ। ਕੋਮਿਕ ਜਿਹੜਾ ਦੁਨੀਆ ਦਾ ਸਭ ਤੋਂ ਉੱਚਾ ਪਿੰਡ ਹੈ।
ਆਲਰੇਡੀ ਛੇਤੀ ਛੇਤੀ ਬਹੁਤ ਟੂਰਿਸਟ ਹੈ।
ਤਾਂ ਬੜਾ ਸੋਹਣੀ ਜਿਹੜੀ ਮੂਰਤੀ ਹੈ ਤੇ ਇੱਥੋਂ ਦੇ ਆਲੇ ਦੁਆਲੇ ਦੇ ਵਿਊ ਬੜੇ ਸੋਹਣੇ ਨਜ਼ਰ ਆਉਂਦੇ ਆ। ਆ ਟਾਵੇਂ ਟਾਵੇਂ ਘਰ ਹੈ ਤੇ ਨਾਲ ਇਹ ਖੇਤੀ ਕਰਦੇ ਆ।
I want to take a picture with you.